ਵਧੀਆ ਬਣਾਉਣੀ ਨਾ, ਕੋਕਾ ਕੁਆਲਿਟੀ ਆਵੇ, ਇਹ ਨਾ ਹੋਵੇ ਬਾਅਦ ਚ ਕੱਟ ਦੇਂਗਾ। ਆ ਜਾ ਫਿਰ ਚੱਕ। ਹੁਣ ਬੋਲ ਕੀ ਕਰਨਾ? ਨਹੀਂ ਨਹੀਂ ਬੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਵਾਰੀ ਦੀ ਤਰ੍ਹਾਂ ਆਪਾਂ ਅੱਜ ਨਵਾਂ ਬਲੌਗ ਲੈ ਕੇ ਆਏ, ਇੱਕ ਨਵੀਂ ਵੀਡੀਓ ਲੈ ਕੇ ਆ ਗਏ ਆ। ਜਿਵੇਂ ਕਿ ਤੁਹਾਨੂੰ ਪਤਾ ਕਿ ਠੰਡ ਆ ਗਈ ਬਹੁਤ ਤੇ ਗੱਡੀਆਂ ਵੀ ਆਪਾਂ ਵੰਨ ਸਵੰਨੀਆਂ ਲੱਗ ਪਏ ਲਿਆਉਣ, ਕਿਉਂਕਿ ਅੱਗੇ ਆਪਾਂ ਜ਼ਿਆਦਾ ਸਵਿਫਟ ਅਲਟੋ ਤੇ ਹੀ ਰੁਝਾਨ ਸੀ। ਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਕਰਿਓ ਸ਼ੇਅਰ, ਲਾਈਕ ਕਰਿਓ। ਅੱਜ ਤੁਹਾਡੇ ਵਾਸਤੇ ਬਲੈਨੋ ਲੈ ਕੇ ਆਇਆ ਇੱਕ। ਤੇ ਕਈ ਵੀਰਾਂ ਨਾਲ ਕਮੈਂਟ ਬੜਾ ਭੈੜਾ ਕਰਦੇ, ਤੁਹਾਡੇ ਤੋਂ ਵੱਖਰਾ ਰੇਟ ਏ। ਯਾਰ ਜੇ ਸਾਡੇ ਤੋਂ ਵੱਖਰਾ ਤੇ ਤੂੰ ਵੀਰੇ ਉੱਥੋਂ ਜਾ ਕੇ ਲੈ ਲਾ, ਲੈਣਾ ਕਰਨਾ ਕੁਝ ਹੁੰਦਾ ਨਹੀਂ, ਤੁਸੀਂ ਐਵੇਂ ਕਮੈਂਟ ਕਰੀ ਜਾਂਦੇ ਹੋ। ਪਰ ਆਪਾਂ ਤੁਹਾਡਾ ਇੱਜ਼ਤ ਮਾਣ ਕਰਦੇ, ਰਿਸਪੈਕਟ ਕਰਦੇ, ਕੋਈ ਗੱਲ ਨਹੀਂ ਵੀਰੇ, ਤੁਸੀਂ ਕਰ ਦਿਆ ਕਰੋ, ਇਹਨਾਂ ਨਾਲ ਸਾਡਾ ਵੀ ਦਿਲ ਲੱਗਾ ਰਹਿੰਦਾ। ਤੇ ਜਿਹੜਾ ਤੁਸੀਂ ਕਹਿੰਦੇ ਲੋਕਾਂ ਤੋਂ ਵੱਖਰਾ ਰੇਟ ਏ, ਲੋਕਾਂ ਤੋਂ ਵੱਖਰਾ ਵੀਰੇ ਕੋਈ ਰੇਟ ਨਹੀਂ, ਜਦੋਂ ਇੱਥੇ ਆ ਕੇ ਗੱਡੀ ਦੇਖੇਗਾ ਉਦੋਂ ਪਤਾ ਲੱਗ ਜਾਊਗਾ। ਜੇ ਹੁਣ ਮੇਰੇ ਕੋਲ ਸਵਿਫਟ ਸਾਢੇ ਚਾਰ ਦੀ ਖੜੀ ਏ ਪੰਦਰਾਂ ਮਾਡਲ, ਤੇ ਮੈਂ ਤੈਨੂੰ ਸਾਢੇ ਤਿੰਨ ਵਾਲੀ ਵੀ ਇੱਥੇ ਖੜੀ ਵਿਖਾ ਦਾਂਗਾ ਆਪਣੇ ਕੋਲ ਹੀ, ਪਰ ਤੂੰ ਉਹ ਲੈਣੀ ਕੋਈ ਨਹੀਂ। ਇਸ ਕਰਕੇ ਮੈਂ ਕਹਿੰਦਾ ਕਿ ਰੇਟ ਆਪਣਾ ਕੋਈ ਨਹੀਂ ਵੱਖਰਾ ਹੁੰਦਾ ਵੀਰੇ। ਥੋੜਾ ਜਿਹਾ ਕਮੈਂਟ ਚਲੋ ਧਿਆਨ ਨਾਲ ਕਰਿਆ ਕਰੋ, ਸਾਡਾ ਵੀ ਚਲੋ ਦਿਲ ਲੱਗਾ ਰਹਿੰਦਾ, ਜਿਹੋ ਜਿਹਾ ਮਰਜ਼ੀ ਕਰਦਿਆ ਕਰੋ। ਅਸੀਂ ਕਹਿੰਦੇ ਕਮੈਂਟ ਵੱਧ ਤੋਂ ਵੱਧ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ Baleno ਦੋ ਹਜ਼ਾਰ ਉੱਨੀ model, delta model, petrol, ਪਹਿਲੇ ਫਸਟ ਓਨਰ ਏ, ਪਹਿਲੇ ਨਾਮ ਦੀ ਏ, ਪ੍ਰਦੂਸ਼ਣ ਬੀਮਾ, ਦੋਵੇਂ ਚਾਬੀਆਂ, ਸਰਵਿਸ ਬੁੱਕ ਤੇ ਨਾਲ ਦੇ ਟਾਇਰ, ਨਾਲ ਦੇ ਟਾਇਰ ਨਾਲ ਦੇ ਲਾਏ, ਚਲੋ ਲਾਏ ਤਾਂ ਨਾਲ ਹੀ ਹੁੰਦੇ, ਟਾਇਰ ਵੀ ਨਾਲ ਦੇ ਆ। ਤੇ ਗੱਡੀ ਨੂੰ ਇੱਕ ਵਾਰ ਝਾਕ ਮਾਰੋ, ਪਹਿਲੇ ਨਾਂ ਦੀ ਹੈ, ਬਿਲਕੁਲ ਨਵੀਂ ਗੱਡੀ ਏ, ਬਹੁਤ ਸੋਹਣੀ ਏ, ਸਾਰੀ ਚੈੱਕ ਕਰੋ। ਪੇਂਟ ਦੀ ਸਾਡੀ ਫੁੱਲ ਗਾਰੰਟੀ ਹੋਊਗੀ, ਸਾਰੀ ਰੀਜਨਲ ਏ। ਆਰਮੀ ਪਰਸਨ ਬੰਦਾ ਸੀ ਜਿਹਦੇ ਲਈ ਆਪਾਂ। ਕਰੋ ਚੈੱਕ, ਆ ਲਓ ਜੀ। ਗੱਡੀ ਪੈਟਰੋਲ ਬਿਲਕੁਲ ਸਾਇਲੈਂਟ, ਵੀਹ ਪੱਚੀ ਦੀ ਐਵਰੇਜ ਏ, ਸੌਰੀ ਵੀਹ ਦੀ, ਵੀਹ ਦੀ ਐਵਰੇਜ, ਵੀਹ ਪਲੱਸ ਹੀ ਦਊਗੀ ਐਵਰੇਜ, ਕਿਉਂਕਿ ਮੈਂ ਚਲਾਈ ਇੱਕ ਦੋ ਦਿਨ। ਆ ਦੇਖੋ ਨਾਲ ਦੇ ਹੱਲੇ ਤੱਕ ਟਾਇਰ ਏ, ਗੱਡੀ ਬਿਲਕੁਲ ਸਾਇਲੈਂਟ ਇੰਜਨ ਏ, ਬਹੁਤ ਸੋਹਣੀ ਏ। ਕਰੋ ਚੈੱਕ, ਹੈਗੀ ਨਾ ਗੱਲਬਾਤ, ਰੀਜਨਲ ਲਾਏ ਇਹਨੂੰ ਜਿਹੜੇ ਏਜੰਸੀ ਲਾਉਂਦੇ ਆ। ਟਾਇਰ ਦੇਖ ਲਓ, ਇਹ ਮੇਰੇ ਸਾਹ ਸਟਿੱਪਣੀ ਲੱਗੀ ਥੋੜਾ ਜ਼ਿਆਦਾ ਟਾਇਰ, ਬਾਕੀ ਥੋੜੇ ਜਿਹੇ ਘੱਟ ਏ। ਅਗਲਾ ਵੀ ਦੇਖ ਲਓ, ਆ ਲਓ ਜੀ। ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਜੇ ਵੀਹ ਕੁ ਹਜ਼ਾਰ ਹੋਰ ਟਾਇਰ ਚੱਲ ਜਾਣਗੇ, ਕਿਉਂਕਿ ਨਾਲ ਦੇ ਨਾ, ਤੇ ਪਿੱਛੇ ਵੈਪਰ ਵੀ ਇਹਦੇ ਦੇਤਾ, ਵੈਪਰ ਵੀ ਪਿੱਛੇ ਆਇਆ, ਡੈਲਟਾ ਮਾਡਲ ਏ।
ਹਲੋ ਜੀ, ਟਾਇਰ ਘੱਟ ਤੋਂ ਘੱਟ ਉਹ ਇੱਕ ਜ਼ਿਆਦਾ ਥੋੜਾ ਜਿਹਾ ਮੇਰੇ ਸਟਿੱਪਣੀ ਲੱਗੀ ਹੈ, ਬਾਕੀ ਤਾਂ ਅਜੇ ਵੀਹ ਪੱਚੀ ਹਜ਼ਾਰ ਚੱਲ ਜਾਣਗੇ ਤੀਹ। ਤੇ ਕੰਮ ਖਰਚਾ ਗੱਡੀ ਤੇ ਕੋਈ ਵੀ ਨਹੀਂ ਹੈਗਾ, ਸਾਰੀ ਗੱਡੀ ਤੁਹਾਨੂੰ ਮੈਂ ਚੈੱਕ ਕਰਵਾਤੀ ਹੈ, ਕੰਮ ਖਰਚਾ ਕਿਸੇ ਵੀ ਕੋਈ ਨਹੀਂ ਹੈਗਾ ਗੱਡੀ ਤੇ। ਚੈੱਕ ਕਰ ਲਓ, ਕੰਮ ਖਰਚਾ ਜਮਾ ਨਹੀਂ ਹੈਗਾ ਗੱਡੀ ਤੇ। ਸਾਰੇ ਸ਼ੀਸ਼ੇ ਆਦੇ ਵੀਡੀਓ ਵਧੀਆ ਜੀ, ਸਾਰੇ ਕਹਿੰਦੇ ਕੁਆਲਿਟੀ ਨਹੀਂ ਸੋਹਣੀ ਬਣਦੀ।
ਕੋਈ ਚੱਕਰ ਨਹੀਂ, ਬਣਾ ਦਾਂਗੇ ਕੁਆਲਿਟੀ ਵਧੀਆ।
ਹੈਂ? ਵਧੀਆ ਬਣਾਉਣੀ ਨਾ, ਕੋਕਾ ਕੁਆਲਿਟੀ ਆਵੇ, ਇਹ ਨਾ ਹੋਵੇ ਬਾਅਦ ਚ ਅਗਲਾ ਗੱਡੀ ਆ ਕੇ ਵੇਖ ਲੈਂਦਾ ਕਿਹੜਾ ਕਹਿੰਦਾ ਯਾਰ ਗੱਡੀ ਉਦਾਂ ਭੈੜੀ ਲੱਗਦੀ ਸੀ, ਇੱਥੇ ਸੋਹਣੀ ਲੱਗਦੀ।
ਹਾਂਜੀ। ਨਹੀਂ ਸੋਹਣੀ ਵੀਰੇ, ਕੱਢਾਂਗੇ ਸ਼ੱਕ ਸਾਰੇ ਅੱਜ।
ਕੋ ਸਾਰੇ ਸ਼ੱਕ ਕੱਢ ਦੇਗਾ, ਆ ਜਾ ਫਿਰ ਚੱਕ। ਸਾਰੇ ਸ਼ੀਸ਼ੇ ਨਾਲ ਦੇ ਆ, ਫਰੰਟ ਵਾਲਾ ਚੇਂਜ ਹੈ ਪਰ ਏਜੰਸੀ 'ਚ ਹੋਇਆ, ਠੀਕ ਹੈ ਜੀ। ਆ ਵੀ ਨਾਲ ਦਾ, ਆ ਵੀ ਨਾਲ ਦਾ, ਜਿਹੜਾ ਫਰੰਟ ਵਾਲਾ ਚੇਂਜ ਸੀ ਆ ਵੀ ਨਾਲ ਦਾ। ਫਰੰਟ ਵਾਲਾ ਜਿਹੜਾ ਚੇਂਜ ਸੀ ਉਹ ਫੌਜੀ ਸਾਹਿਬ ਦੱਸਦੇ ਸੀ, ਕਹਿੰਦੇ ਸੀ ਸਾਡਾ ਨਾ ਅਹ ਰੋੜੀ ਵੱਜ ਗਈ ਸੀ, ਤਰੇੜ ਆ ਗਈ ਸੀ ਤੇ ਮੈਂ ਨਵਾਂ ਪਾਤਾ। ਇੱਥੋਂ ਮੋਗਿਓਂ ਏਜੰਸੀ 'ਚ ਨਵੀਂ ਨਿਕਲੀ ਏ। ਆ ਲਓ ਜੀ, ਇਹ ਵੀ ਨਾਲ ਦਾ, ਆ ਵੀ ਨਾਲ, ਬਾਕੀ ਸਾਰੇ ਨਾਲ ਦੇ ਮੈਂ ਚੈੱਕ ਕੀਤੇ ਆ। ਆਜੋ ਤੁਹਾਨੂੰ ਵਿੱਚੋਂ ਦਿਖਾ ਦੇਣਾ ਗੱਡੀ, ਵਿੱਚੋਂ ਜਮਾਂ ਹੀ ਨਵੀਂ ਹੈ, ਕਰੋ ਚੈੱਕ, ਵਿੱਚੋਂ ਤਾਂ ਜਮਾਂ ਹੀ ਨਵੀਂ। ਵੇਖੋ ਸਕਰੀਨ ਏਜੰਸੀ ਵੱਲੋਂ ਆਉਂਦੀ ਜਿਹੜੀ ਉਹ ਲੱਗੀ ਆ। ਡੈਸ਼ਬੋਰਡ ਏਅਰ ਬੈਗ ਹੈ ਦੋ, ਡਬਲ ਏਅਰ ਬੈਗ, ਇੱਕ ਆ ਇੱਕ ਉਹ ਹੈ, ਉੱਤੇ ਸਨਸ਼ੇਡ ਉਵੇਂ ਆ। ਪਹਿਲੀ ਸਰਵਿਸ ਹੋਈ ਜੇ ਪੱਚੀ ਹਜ਼ਾਰ ਅੱਠ ਤੇ ਹੋਈ ਜੇ, ਇਹ ਹੋਈ ਜੇ ਤੇਈ ਚ ਪੱਚੀ ਹਜ਼ਾਰ ਪੰਜ ਸੌ ਅੱਠ ਤੇ, ਤੇ ਉਸ ਤੋਂ ਅਗਲੀ ਹੋ ਗਈ ਪੈਂਤੀ ਹਜ਼ਾਰ ਇੱਕ ਸੌ ਤੇ, ਠੀਕ ਹੈ, ਨਹੀਂ ਸਤਾਈ ਹਜ਼ਾਰ, ਹਾਂ ਪੈਂਤੀ ਹਜ਼ਾਰ ਇੱਕ ਸੌ ਤੇ। ਫਿਰ ਆ ਉਦੋਂ ਪਹਿਲਾਂ ਹੀ ਅਠਾਰਾਂ ਹਜ਼ਾਰ, ਹੁਣ ਅਗਲੀ ਸਰਵਿਸ ਹੋਣੀ ਏ ਪੰਤਾਲੀ ਹਜ਼ਾਰ ਤੇ, ਹਾਂ ਪੰਤਾਲੀ ਹਜ਼ਾਰ ਇੱਕ ਸੌ ਤੇ ਹੋਣੀ ਆ ਵੀ ਅਗਲੀ ਸਰਵਿਸ। ਪੈਂਤੀ ਹਜ਼ਾਰ ਤੇ ਹੋਈ ਏ, ਪੰਤਾਲੀ ਹਜ਼ਾਰ ਤੇ ਹੁਣ ਅਗਲੀ ਸਰਵਿਸ ਹੋਣੀ ਏ ਹੱਲੇ ਦੀ, ਠੀਕ ਹੈ। ਆ ਵੀ ਚੈੱਕ ਕਰ ਲਓ, ਬਿਲਕੁਲ ਨਵੇਂ ਬ੍ਰਾਂਡ ਨਿਊ ਹੈ। ਸਟੀਅਰਿੰਗ ਤੇ ਬਟਨ ਹੈ, ਆਹ ਬਲੂਟੁੱਥ ਵਾਲਾ ਵਗੈਰਾ ਸਾਰਾ ਸਿਸਟਮ ਸਟੀਅਰਿੰਗ ਤੇ ਆ ਜਾਂਦਾ, ਠੀਕ ਹੈ ਜੀ। ਦੋਵੇਂ ਚਾਬੀਆਂ ਸਰਵਿਸ ਬੁੱਕ ਕੇ ਆ, ਬਾਕੀ ਸਟੀਅਰਿੰਗ ਤੇ ਉਹ ਜਿੱਦਾਂ ਇੱਧਰ ਉੱਧਰ ਕਰਨ ਵਾਲਾ ਇਹ ਆ ਜਾਂਦਾ, ਅਨਲੌਕ ਲੌਕ ਵਾਲਾ ਆ ਜਾਂਦਾ, ਜੋ ਮਤਲਬ ਸਵਿਫਟ ਦੇ ਆਉਂਦਾ ਉਹੀ ਸਾਰਾ ਆਉਂਦਾ। ਪਰ ਡੈਸ਼ਬੋਰਡ ਇਹਦਾ ਬਹੁਤ ਸੋਹਣਾ, ਚਲਾਉਣ ਚ ਸਵਿਫਟ ਨਾਲੋਂ ਜ਼ਿਆਦਾ ਵਧੀਆ। ਇੱਕ ਆ ਜਾਂਦਾ ਇੱਥੇ ਸਿਸਟਮ ਰੱਖਣ ਰੁੱਖਣ ਨੂੰ ਆ ਜਾਂਦਾ, ਜੋ ਮਰਜ਼ੀ ਇੱਥੇ ਫੋਨ ਥੱਲੇ ਰੱਖ ਲਓ, ਇਹ ਵੀ ਚੀਜ਼ ਵਧੀਆ। ਸ਼ੀਟ ਕਵਰ ਜਮਾਂ ਨਵੇਂ ਆ, ਜਿਹੜੀ ਏਜੰਸੀ ਤੋਂ ਬਾਅਦ ਆ, ਜੇ ਉਹ ਕਹਿੰਦਾ ਲਿਫਾਫੇ ਥੱਲੇ ਉਵੇਂ ਹੀ ਚੜੇ ਹੋਏ ਆ, ਪਰ ਆਪਾਂ ਸ਼ੀਟ ਕਵਰ ਉਦਾਂ ਹੀ ਹੈ, ਸਾਰੇ ਸ਼ੀਟ ਕਵਰ ਉਦਾਂ ਹੀ ਹੈ। ਆਹ ਦੇਖੋ ਸ਼ੀਟ ਕਵਰ ਜਮਾਂ ਨਵੇਂ ਆ। ਕਿਲੋਮੀਟਰ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਕਿੰਨੀ ਚੱਲੀ ਹੈ। ਕਿਲੋਮੀਟਰ ਚੱਲੀ ਜੇ, ਇਹ ਤਾਂ ਚਾਬੀ ਬਰੀਜਾ ਦੀ ਆ ਗਈ, ਦੂਜੀ ਚਾਬੀ ਆਪਾਂ ਦੇਖਦੇ ਹਾਂ।
ਤਰਤਾਲੀ ਹਜ਼ਾਰ ਚੱਲੀ ਜੇ ਇਸ ਟਾਈਮ ਤੇ, ਪੰਤਾਲੀ ਹਜ਼ਾਰ ਤੇ ਪੰਤਾਲੀ ਹਜ਼ਾਰ ਇੱਕ ਸੌ ਤਿੰਨ ਦੀ ਸਰਵਿਸ ਹੋਈ, ਦੋ ਹਜ਼ਾਰ ਹੋਰ ਚੱਲਣੀ, ਫਿਰ ਸਰਵਿਸ ਹੋਣੀ ਜਾਂਦੀ। ਠੀਕ ਹੈ ਜੀ। ਤੇ ਆਹ ਤੁਹਾਨੂੰ ਪੀਸ ਸਾਰੇ ਚੈੱਕ ਕਰਵਾ ਦੇਣਾ। ਆ ਲਓ ਜੀ, ਕਰੋ ਚੈੱਕ। ਆ ਵੀ ਬਾਰੀ ਨਾਲ ਦੀ, ਠੀਕ ਹੈ ਜੀ। ਆਹ ਵੇਖੋ, ਮਤਲਬ ਇਹ ਹੈਗੀ ਨਵੀਂ, ਇਹਦੀ ਤਾਂ ਕੋਈ ਗੱਲ ਹੀ ਨਹੀਂ। ਚਲੋ ਦਿਖਾਉਣਾ ਸਾਡਾ ਫਰਜ਼ ਹੈ, ਦਿਖਾ ਦਿੰਨੇ ਆ। ਬਾਕੀ ਜਿਹੜੀ ਚੀਜ਼ ਹੋਵੇ ਨਵੀਂ ਉਹਦਾ ਕਹਿਣਾ ਕੀ। ਤੇ ਰੇਟ ਇਹਦਾ ਹੈਗਾ ਜੇ ਪੰਜ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਕਰਦੇ ਆਪਾਂ, ਮਾੜਾ ਮੋਟਾ ਵਾਧਾ ਘਾਟਾ ਮੌਕੇ ਤੇ ਕਰ ਲਾਂਗੇ। ਮਾਡਲ ਜੇ ਉੱਨੀ, ਡੈਲਟਾ ਮਾਡਲ ਜੇ, ਏਅਰ ਬੈਗ ਵਗੈਰਾ ਵਗੈਰਾ ਸਭ ਕੁਝ ਆਉਂਦਾ ਹੈ। ਆ ਲਓ ਜੀ, ਅਗਲੀ ਬਾਰੀ ਕਰੋ ਚੈੱਕ, ਕਰੋ ਚੈੱਕ। ਫਰੇਮ ਦੀ ਲੱਗੀ ਵੱਜੀ ਦੀ ਆਪਣੀ ਫੁੱਲ ਗਾਰੰਟੀ ਹੈ ਜੀ। ਬਾਕੀ ਤੁਸੀਂ ਆਪਦੀ ਆਪੇ ਆ ਕੇ ਤਸੱਲੀ ਕਰ ਲਿਓ। ਕਰੋ ਚੈੱਕ, ਆ ਕਰੋ ਚੈੱਕ। ਫਰੇਮ ਦੀ ਬਿਲਕੁਲ ਗਾਰੰਟੀ ਹੈ ਜੀ। ਵਿੱਚੋਂ ਥੋੜਾ ਜਿਹਾ ਹਨੇਰਾ ਆਊਗਾ, ਸਟਿਪਨੀ ਵੀ ਨਾਲ ਦੀ ਪਈ ਹੈ। ਠੀਕ ਹੈ ਜੀ, ਇਹ ਨਾਲ ਦੀ ਹੈ। ਇਹ ਕਸੀ ਹੋਈ ਮੇਰੇ ਸਮਝ ਅੱਗੋਂ ਲਾਈ ਹੋਈ ਹੈ ਤਾਂ ਕਰਕੇ। ਫਰੇਮ ਦੀ ਲੱਗੀ ਵੱਜੀ ਦੀ ਆਪਣੀ ਫੁੱਲ ਗਾਰੰਟੀ ਹੈ ਜੀ। ਆ ਲਓ ਜੀ, ਆ ਵੀ ਪੀਸ ਚੈੱਕ ਕਰ ਲਓ। ਪੀਸ, ਬਾਰੀਆਂ, ਸ਼ੀਸ਼ੇ ਸਭ ਨਾਲ ਦੇ, ਫਰੰਟ ਵਾਲਾ ਚੇਂਜ ਵੀ ਰੋੜੀ ਲੱਗਣ ਕਰਕੇ। ਆ ਲਓ ਜੀ, ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡਾ ਹੌਸਲਾ ਹੀ ਹੈ। ਹੌਸਲੇ ਨਾਲ ਵੱਧ ਤੋਂ ਵੱਧ ਤੁਹਾਨੂੰ ਵੀਡੀਓ ਪਾਵਾਂਗਾ, ਵੱਧ ਤੋਂ ਵੱਧ ਗੱਡੀਆਂ ਵਿਖਾਵਾਂਗਾ, ਇਹਦੇ ਤੁਹਾਡੀ ਨੌਲੇਜ ਹੀ ਵਧੂਗੀ। ਇੱਕ ਤੁਹਾਨੂੰ ਅੱਜ ਨਵੀਂ ਨੌਲੇਜ ਦਿੰਦੇ ਆ ਕਿ ਜਦੋਂ ਆਪਾਂ ਇੱਥੋਂ ਰਬੜਾਂ ਪੱਟ ਕੇ ਦੇਖਦੇ ਨਾ, ਇਹ ਚੰਗੀ ਚੀਜ਼ ਏ, ਪੱਟਿਆ ਕਰੋ। ਜਿਵੇਂ ਆਹ ਦਾਣੇ ਜੇ ਨਾ, ਦਾਣੇ ਜੇ, ਇਹ ਦਾਣੇ ਜੇ ਪ੍ਰੋਪਰ ਹੋਣੇ ਚਾਹੀਦੇ ਆ। ਓਰੀਜਨਲ ਦਾ ਵੈਸੇ ਹੀ ਪੱਖੋਂ ਹੀ ਪਤਾ ਲੱਗਦਾ ਕਿ ਆਵੇ ਇਹ ਓਰੀਜਨਲ ਹੈ। ਕਈ ਇੱਥੇ ਵੈਸੇ ਵੀ ਲੱਗ ਜਾਂਦੇ ਆ, ਪਰ ਪੂਰੀ ਨੌਲੇਜ ਨਾਲ ਸਾਰਾ ਪੱਟਿਆ ਕਰੋ ਕਿ ਕੋਈ ਪੀਸ ਐ ਵੱਢ ਕੇ ਨਾ ਲਾਇਆ ਹੋਵੇ ਜਾਂ ਹੋਰ ਨਾ ਕੋਈ ਲਾਇਆ ਹੋਵੇ, ਜ਼ਰੂਰ ਵੇਖਿਆ ਕਰੋ, ਚਾਰੇ ਬਾਰੀਆਂ ਦਾ ਚੈੱਕ ਜ਼ਰੂਰ ਕਰਿਆ ਕਰੋ। ਚੱਲ ਇਹ ਤਾਂ ਹੈਗੀ ਨਵੀਂ, ਆਪਾਂ ਦੇਖੀਏ, ਪਰ ਤੁਹਾਨੂੰ ਨਵੀਂ ਨੌਲੇਜ ਦਿੱਤੀ। ਜਿਵੇਂ ਜਿਵੇਂ ਤੁਸੀਂ ਸਾਡੇ ਨਾਲ ਜੁੜੇ ਰਹੋਗੇ, ਵੱਧ ਤੋਂ ਵੱਧ ਹਰ ਵੀਡੀਓ 'ਚ ਕੋਈ ਨਵੀਂ ਨਵੀਂ ਨੌਲੇਜ ਤੁਹਾਨੂੰ ਦਿਖਾਵਾਂ ਕਰਾਂਗਾ। ਠੀਕ ਹੈ ਜੀ, ਇਹ ਵੀ ਪੀਸ ਤੁਸੀਂ ਚੈੱਕ ਕਰ ਲਿਆ ਜੀ। ਆ ਜਾਓ ਹੁਣ ਆਪਾਂ ਤੁਹਾਨੂੰ ਬੌਂਡ ਚੱਕ ਕੇ ਦਿਖਾ ਦਿੰਦੇ ਹਾਂ। ਮੈਟ ਡਬਲ ਹੈ ਜੀ, ਉਤਲਾ ਥੋੜਾ ਤੁਸੀਂ ਲਾਇਆ, ਬਾਕੀ ਰੀਜਨਲ ਦੇ ਵਿੱਚ ਪਿਆ। ਹਾਂ, ਆ ਲਓ ਜੀ, ਐਪਰਨ ਚੈੱਕ ਕਰ ਲਓ, ਕੋਈ ਲੱਗੀ ਵੱਜੀ ਨਹੀਂ, ਫੱਟੀ ਮੂਰ ਦੀ ਅਜੇ ਓਰੀਜਨਲ ਏ। ਕਰੋ ਚੈੱਕ, ਆਹ ਐਪਰਨ ਦੇਖ ਲਓ, ਕੋਈ ਲੱਗਾ ਵੱਜਾ ਨਹੀਂ। ਬੌਂਟ ਦੇਖ ਲਓ, ਸ਼ੀਲਡ ਏ, ਬੌਂਟ ਚੈੱਕ ਕਰ ਲਓ, ਸਾਰਾ ਸ਼ੀਲਡ ਏ। ਕਿ ਜੇ ਸਟਿੱਕਰ ਸਟੁੱਕਰ ਹਰ ਜਗ੍ਹਾ ਤੇ ਉਦਾਂ ਹੀ ਲੱਗੇ। ਇੱਥੇ ਦੇਖੋ, ਜਾਂ ਏਜੰਸੀ ਤੋਂ ਜਦੋਂ ਉਹਨੇ ਨੌ ਪਾਲਸ਼ੀਆਂ ਲੱਗੀਆਂ ਨਾ, ਵੇਖੋ ਸਾਰੇ ਉਵੇਂ ਹੀ ਲੱਗੇ ਸਟਿੱਕਰ ਸਟੁੱਕਰ ਦੇ। ਚਾਲੀ ਹਜ਼ਾਰ ਚੱਲੀ, ਚਾਲੀ ਹਜ਼ਾਰ ਚੱਲੀ ਨੂੰ ਤੁਸੀਂ ਵੀ ਜਾਣਦੇ ਹੋਣਾ ਕਿ ਇਹਨੂੰ ਹੈਗੀ ਨਵੀਂ। ਆਹ ਸਾਡਾ ਨੰਬਰ ਹੈ ਜੀ। ਰੇਟ ਪੰਜ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ ਤੇ ਬਾਕੀ ਗੱਡੀ ਬਿਲਕੁਲ ਓਕੇ ਆ, ਵਧੀਆ ਸੋਹਣੀ ਹੈ ਤੇ ਲੱਗੀ ਵੱਜੀ ਦੀ ਫਰੰਟ ਦੀ ਆਪਣੀ ਫੁੱਲ ਗਾਰੰਟੀ ਹੈ ਕਿ ਮੇਜਰ ਐਕਸੀਡੈਂਟ ਜਿਵੇਂ ਅੱਗੋਂ ਵੱਜੇ ਜਾਂ ਉਧਰੋਂ ਪਿੱਛੋਂ ਵੱਜੇ, ਉਹਦੀ ਆਪਣੀ ਫੁੱਲ ਗਾਰੰਟੀ ਹੈ। ਤੇ ਇੱਥੋਂ ਤੱਕ ਗੱਡੀ ਤਕਰੀਬਨ ਸਾਰੀ ਪੇਂਟ ਦੀ ਵੀ ਓਰੀਜਨਲ ਹੀ ਹੈ। ਕੋਈ ਗੱਡੀ ਦਾ ਖੜਾਵਾ ਸੋਹਣੀ ਬਹੁਤ ਹੈ ਨਾ, ਗੱਡੀ ਸੋਹਣੀ ਬਹੁਤ ਹੈ, ਖੜਾਵਾ ਬੜਾ। ਤੇ ਬਾਕੀ ਤੁਸੀਂ ਸਾਡੀ ਵੀਡੀਓ ਸਾਰੀ ਸਾਰੀ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਡੇ ਨਾਲ ਜੁੜੇ ਰਿਹਾ ਕਰੋ। ਤੇ ਜੇ ਕੋਈ ਚੀਜ਼ ਪੁੱਛਣੀ ਹੋਵੇ ਆਪਾਂ ਨੂੰ ਕਮੈਂਟ ਕਰਕੇ ਪੁੱਛ ਲਿਆ ਕਰੋ, ਜਿਹੜੀ ਚੀਜ਼ ਤੁਸੀਂ ਪੁੱਛਣੀ ਹੈ। ਤੇ ਹੁਣ ਦੱਸਿਓ ਇਹ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਮਤਲਬ ਚੰਗੀ ਲੱਗੀ ਜਾਂ ਕਿੱਦਾਂ ਲੱਗੀ, ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰ ਲਿਓ। ਜਿਹੜੇ ਚੈਨਲ ਨਵੇਂ ਜੁੜੇ ਆ, ਸਬਸਕ੍ਰਾਈਬ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਧੰਨਵਾਦ ਜੀ।